ਮੇਰੇ ਸਾਰੇ ਹੀ ਸੋਸ਼ਲ ਮੀਡੀਆ ਦੇ ਦੋਸਤਾਂ ਨੂੰ ਢੇਰੂ ਗੋਪੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਡੇ ਸਾਹਮਣੇ ਫਿਰ ਨਵੇਂ-ਨਵੇਂ ਰਿਸ਼ਤੇ ਲੈ ਕੇ ਹਾਜ਼ਰ ਹਾਂ ਜੀ। ਅੱਜ ਜਿਹੜੇ ਰਿਸ਼ਤੇ ਹਨ, ਇਹ ਜੱਟ ਸਿੱਖ ਪਰਿਵਾਰ ਦੀਆਂ ਲੜਕੀਆਂ ਦੇ ਰਿਸ਼ਤੇ ਹਨ, ਜੋ ਕਿ ਐਨ ਆਰ ਆਈ ਰਿਸ਼ਤੇ ਹਨ। ਔਰ ਰਿਸ਼ਤਿਆਂ ਬਾਰੇ ਗੱਲ ਕਰਨ ਤੋਂ ਪਹਿਲਾਂ ਅਸੀਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਢੇਰੂ ਗੋਪਾ ਦਾਜ ਰਹਿਤ, ਨਸ਼ਾ ਰਹਿਤ ਰਿਸ਼ਤੇ ਕਰਾਉਂਦੇ ਹਨ। ਕੋਈ ਕਿਸੇ ਪਰਿਵਾਰ ਨਾਲ ਸਾਡੀ ਗੱਲਬਾਤ ਜੇ ਕੋਈ ਹੁੰਦੀ ਹੈ ਰਿਸ਼ਤੇ ਬਾਰੇ, ਅਸੀਂ ਕੋਈ ਕਿਸੇ ਨੂੰ ਨਹੀਂ ਕਹਿੰਦੇ ਕਿ ਕਿਸੇ ਦਾ ਆਪਣਾ ਧੀ ਪੁੱਤ ਵਿਆਹੁਣ ਲੱਗਿਆ ਦਾਜ ਦਿਓ। ਉਹਦੀ ਖੁਸ਼ੀ ਨਾਲ ਜੋ ਮਰਜ਼ੀ ਕੋਈ ਕਰੇ। ਵਿਚੋਲਿਆਂ ਵੱਲੋਂ, ਪਰਿਵਾਰ ਵੱਲੋਂ ਅਸੀਂ ਇਹ ਪਹਿਲਾਂ ਹੀ ਕਹਿ ਕੇ ਤੁਰਦੇ ਹਾਂ ਕਿ ਦਾਜ ਦਾ ਰਹਿਤ, ਨਸ਼ਾ ਰਹਿਤ ਹੀ ਰਿਸ਼ਤੇ ਕਰਵਾਉਂਦੇ ਹਾਂ। ਜੇ ਕੋਈ ਦਾਜ ਦੇ ਲੋਭੀ ਲਾਲਚੀ ਹਨ, ਕਿਉਂਕਿ ਮੈਨੂੰ ਕਈ ਵਾਰੀ ਫੋਨ ਆਉਂਦੇ ਹਨ, ਤਾਂ ਕਰਕੇ ਮੈਨੂੰ ਇਹ ਲਫ਼ਜ਼ ਬੋਲਣੇ ਪੈ ਰਹੇ ਹਨ, ਲੋਭੀ ਤੇ ਲਾਲਚੀ, ਉਹ ਢੇਰੂ ਗੋਪੇ ਦੇ ਨੰਬਰਾਂ ਤੇ ਬਿਲਕੁਲ ਫੋਨ ਨਾ ਕਰੋ। ਸਾਡੇ ਕੋਲ ਸਾਫ਼ ਸੁਥਰੇ ਤੇ ਵਧੀਆ ਪਰਿਵਾਰਾਂ ਦੇ ਰਿਸ਼ਤੇ ਵਾਧੂ ਹਨ। ਇਸ ਕਰਕੇ ਉਹੀ ਪਰਿਵਾਰ ਸਾਡੇ ਨਾਲ ਸੰਪਰਕ ਕਰੋ ਜਿਹੜੇ ਸਹੀ ਨਸ਼ਾ ਰਹਿਤ ਹਨ, ਦਾਜ ਤੋਂ ਰਹਿਤ ਹਨ। ਉਹਦੀ ਖੁਸ਼ੀ ਨਾਲ ਜੋ ਮਰਜ਼ੀ ਕੋਈ ਕਰੇ, ਪਰ ਵਿਚੋਲਿਆਂ ਦਾ ਇਹਦੇ ਵਿੱਚ ਕੋਈ ਹੱਕ ਨਹੀਂ ਹੈਗਾ ਕਿ ਆਹ ਕੁਛ ਤੁਸੀਂ ਆਪਣੇ ਧੀ ਪੁੱਤ ਨੂੰ ਦਿਓ। ਹੁਣ ਤੁਹਾਡੇ ਸਾਹਮਣੇ ਜੋ ਕਿ ਪਹਿਲਾ ਰਿਸ਼ਤਾ ਆਸਟ੍ਰੇਲੀਆ ਦੀ ਗੁੜੀਆ ਪੀਆਰ ਹੈ, ਇਸ ਬਾਰੇ ਗੱਲ ਕਰਦੇ ਹਾਂ। ਇਹ ਲੜਕੀ ਦਾ ਡੇਟ ਆਫ ਬਰਥ ਉੱਨੀ ਸੌ ਪਚਾਨਵੇਂ ਦਾ ਹੈ, ਹਾਈਟ ਪੰਜ ਫੁੱਟ ਪੰਜ ਇੰਚ ਏ। ਆਸਟ੍ਰੇਲੀਆ ਦੀ ਲੜਕੀ ਪੀਆਰ ਏ, ਭੈਣ ਭਰਾ ਏ। ਇਹ ਮੋਗਾ ਜ਼ਿਲ੍ਹੇ ਤੋਂ ਲੜਕੀ ਏ ਜੀ। ਇਹਨਾਂ ਕੋਲ ਆਪਣੀ ਜ਼ਮੀਨ ਸੱਤ ਅੱਠ ਕਿੱਲੇ ਹੈਗੀ ਏ। ਇਹ ਚਾਹੁੰਦੇ ਹਨ ਕੋਈ ਮੁੰਡਾ ਆਸਟ੍ਰੇਲੀਆ ਦੇ ਵਿੱਚ ਹੋਵੇ, ਚਾਹੇ ਇੰਨੀ ਕੋਈ ਜ਼ਮੀਨ ਪੰਜ ਸੱਤ ਕਿੱਲੇ, ਅੱਠ ਕਿੱਲੇ ਹੋਵੇ, ਆਸਟ੍ਰੇਲੀਆ ਦਾ ਪੀਆਰ ਲੜਕਾ ਹੀ ਸਾਡੇ ਨਾਲ ਸੰਪਰਕ ਕਰੇ। ਇਸ ਤੋਂ ਅਗਲਾ ਰਿਸ਼ਤਾ ਜੀ, ਉਹ ਆਪਣੇ ਜ਼ਿਲ੍ਹਾ ਫਿਰੋਜ਼ਪੁਰ ਤੋਂ ਹੈ ਜੀ। ਉਸ ਗੁੜੀਆ ਦਾ ਡੇਟ ਆਫ ਬਰਥ ਨੌਵਾਂ ਮਹੀਨਾ ਉੱਨੀ ਸੌ ਪਚਾਨਵੇਂ ਦਾ ਹੈ, ਹਾਈਟ ਪੰਜ ਫੁੱਟ ਚਾਰ ਇੰਚ। ਇਹ ਗੁੜੀਆ ਆਸਟ੍ਰੇਲੀਆ ਦੇ ਵਿੱਚ ਵਰਕ ਪਰਮਿਟ ਤੇ ਆ ਤੇ ਇਹ ਦੋ ਭੈਣਾਂ ਇੱਕ ਭਰਾ ਏ। ਇਹ ਫਿਰੋਜ਼ਪੁਰ ਜ਼ਿਲ੍ਹੇ ਦਾ ਰਿਸ਼ਤਾ। ਇਹਨਾਂ ਕੋਲ ਆਪਣੀ ਸੋਲਾਂ ਸਤਾਰਾਂ ਕਿੱਲੇ ਜ਼ਮੀਨ ਏ। ਇਹਦੀ ਭੈਣ ਜਿਹੜੀ ਵੱਡੀ ਏ, ਉਹ ਵੀ ਆਸਟ੍ਰੇਲੀਆ ਦੇ ਵਿੱਚ ਰਹਿੰਦੇ ਹਨ। ਇਹ ਉਸ ਤੋਂ ਛੋਟੀ ਭੈਣ ਏ ਜੀ। ਦੋ ਭੈਣਾਂ ਇੱਕ ਭਰਾ। ਇਹ ਚਾਹੁੰਦੇ ਹਨ ਕਿ ਕੋਈ ਆਸਟ੍ਰੇਲੀਆ ਦਾ ਚਾਹੇ ਪੀਆਰ ਜਾਂ ਵਰਕ ਪਰਮਿਟ ਦਾ ਹੀ ਰਿਸ਼ਤਾ ਹੋਵੇ, ਉਹ ਲੜਕਾ ਸਾਡੇ ਨੰਬਰਾਂ ਤੇ ਸੰਪਰਕ ਕਰ ਸਕਦਾ ਢੇਰੂ ਗੋਪੇ ਦੇ। ਹੁਣ ਆਪਾਂ ਤੁਹਾਡੇ ਸਾਹਮਣੇ ਗੱਲ ਕਰਦੇ ਹਾਂ ਤੀਜੇ ਰਿਸ਼ਤੇ ਦੀ। ਇਹ ਰਿਸ਼ਤਾ ਗੁੜੀਆ ਪੀਆਰ ਏ Canada the, date of birth ਸਨ ਉੱਨੀ ਸੌ ਸਤਾਨਵੇਂ, ਹਾਈਟ ਪੰਜ ਫੁੱਟ ਛੇ inch, study BSc non medical ਏ। ਇਹ ਭੈਣ ਭਰਾ ਆਸਟ੍ਰੇਲੀਆ 'ਚ ਆ, ਪਰ ਭਰਜਾਈ ਵੀ ਉੱਥੇ ਹੀ ਏ। ਇਹਨਾਂ ਦਾ ਆਪਣਾ ਘਰ ਏ ਕੈਨੇਡਾ ਦੇ ਵਿੱਚ।
ਇਹ ਪਰਿਵਾਰ ਜੋ ਕਿ ਚਾਹੁੰਦੇ ਹਨ ਕੋਈ ਕੈਨੇਡਾ ਦਾ ਲੜਕਾ ਜਿਹਦੇ ਕੋਲ ਦਸ ਤੋਂ ਲੈ ਕੇ ਪੰਦਰਾਂ ਕਿੱਲੇ ਆਪਣੀ ਜ਼ਮੀਨ ਹੋਵੇ, ਪਰਿਵਾਰ ਕੋਲ ਆਪਣੀ ਵੀ ਦਸ ਬਾਰਾਂ ਕਿੱਲੇ ਜ਼ਮੀਨ ਹੈ। ਇਹ ਚਾਹੁੰਦੇ ਹਨ ਲੜਕੇ ਕੋਲ ਦਸ ਤੋਂ ਲੈ ਕੇ ਬਾਰਾਂ ਪੰਦਰਾਂ ਕਿੱਲੇ ਜ਼ਮੀਨ ਹੋਵੇ, ਕੈਨੇਡਾ ਦਾ ਪੀਆਰ ਹੋਵੇ, ਲੜਕੀ ਕੈਨੇਡਾ ਦੀ ਪੀਆਰ, ਜੇ ਪੀਆਰ ਨਹੀਂ ਤੇ ਵਰਕ ਪਰਮਿਟ ਤੇ ਹੋਵੇ, ਚੰਗੀ ਸਟੱਡੀ ਤੇ ਹੋਵੇ, ਕਿਉਂਕਿ ਗੁੜੀਆ ਦੀ ਬਹੁਤ ਵਧੀਆ ਸਟੱਡੀ ਹੈ, ਹਾਈਟ ਵੀ ਬਹੁਤ ਵਧੀਆ ਹੈ। ਇਹ ਤਿੰਨ ਰਿਸ਼ਤੇ ਅੱਜ ਜੱਟ ਸਿੱਖ ਪਰਿਵਾਰ ਦੀਆਂ ਲੜਕੀਆਂ ਦੇ ਹਨ। ਇਹਨਾਂ ਪਰਿਵਾਰਾਂ ਦੇ ਮੁਤਾਬਕ ਜੇ ਕੋਈ ਲੱਗਦਾ ਹੈ ਕਿ ਤੁਹਾਡਾ ਬੱਚਾ ਲੜਕਾ ਇਹਨਾਂ ਦੇ ਮੁਤਾਬਕ, ਪੜ੍ਹਾਈ ਦੇ ਮੁਤਾਬਕ ਜਾਂ ਜ਼ਮੀਨ ਜਾਇਦਾਦ ਦੇ ਮੁਤਾਬਕ ਸਹੀ ਢੁੱਕਦਾ ਹੈ, ਉਹ ਢੇਰੂ ਗੋਪੇ ਦੇ ਨੰਬਰਾਂ ਤੇ ਸੰਪਰਕ ਕਰੋ। ਹੋਰ ਨਵੇਂ-ਨਵੇਂ ਰਿਸ਼ਤਿਆਂ ਵਾਸਤੇ ਸਾਡੇ ਨਾਲ ਤੁਸੀਂ ਸੰਪਰਕ ਕਰ ਸਕਦੇ। ਕਈ ਵਾਰ ਫੋਨ ਨਹੀਂ ਚੱਕਿਆ ਜਾਂਦਾ ਤਾਂ ਸਾਨੂੰ WhatsApp ਤੇ ਮੈਸੇਜ ਕਰੋ, ਉਸ ਦਾ ਹੀ ਜ਼ਰੂਰ ਜਵਾਬ ਦਿੰਦੇ ਆ। ਇਸ ਲਈ ਕੋਈ ਵੀ ਰਿਸ਼ਤਾ ਸਾਡੇ ਨਾਲ ਜਦੋਂ ਵੀ ਤੁਸੀਂ ਐਡ ਲਵਾਉਣੀ ਹੈ ਤਾਂ ਉਹਦਾ ਪਹਿਲੋਂ ਰਿਸ਼ਤਾ ਰਜਿਸਟ੍ਰੇਸ਼ਨ ਕਰਵਾਓ, ਉਸ ਤੋਂ ਬਾਅਦ ਆਪਣੇ ਰਿਸ਼ਤੇ ਦੀ ਐਡ ਵੀ ਲਵਾ ਸਕਦੇ ਜੇ। ਸੋਹਣੇ ਸੋਹਣੇ ਤੇ ਵਧੀਆ ਰਿਸ਼ਤਿਆਂ ਵਾਸਤੇ ਸਾਡੇ ਨਾਲ ਸੰਪਰਕ ਕਰੋ ਢੇਰੂ ਗੋਪੇ ਨਾਲ, ਅਠਾਨਵੇਂ ਅੱਠ ਇਕਿਆਸੀ ਅਠਤਾਲੀ ਪੰਜ ਬੱਤੀ, ਚੁਰਾਨਵੇਂ ਇੱਕ ਇਕਹੱਤਰ ਪੱਚੀ ਪੰਜ ਪੰਜਾਹ। ਸਾਡੇ ਪੇਜ ਨੂੰ ਲਾਈਕ ਤੇ ਫੋਲੋ ਕਰੋ। ਤੁਹਾਡੇ ਇੱਕ ਸ਼ੇਅਰ ਦੇ ਨਾਲ ਕਿਸੇ ਨਾ ਕਿਸੇ ਪਰਿਵਾਰ ਨੂੰ ਵਧੀਆ ਧੀ ਪੁੱਤ ਦਾ ਰਿਸ਼ਤਾ ਮਿਲ ਸਕਦਾ ਹੈ। ਢੇਰੂ ਗੋਪੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।